ਕੋਈ ਇੱਧਰ ਸਾਰੇ।
ਹਾਂਜੀ, ਇੱਕ ਵਾਰ ਇੱਧਰ ਦੇਖਿਓ ਸਾਰੇ ਜਣੇ ਸਾਹਮਣੇ ਇੱਥੇ।
ਪ੍ਰੋਗਰਾਮ ਕਰਾਇਆ ਗਿਆ ਜੀ, ਦੱਸ ਦਿਓ ਥੋੜਾ ਜਿਹਾ।
ਹਾਂਜੀ, ਪਿੰਡ ਵਡਾਲਾ ਵਿੱਚ ਡੇਰਾ ਰੰਧਾਵਾ ਪਾਤਸ਼ਾਹੀ ਟਰਸਟ ਵੱਲੋਂ ਹਰ ਸਾਲ ਲੋੜਵੰਦਾਂ ਪਰਿਵਾਰਾਂ ਨੂੰ, ਗਰੀਬ ਪਰਿਵਾਰਾਂ ਨੂੰ ਰਾਸ਼ਨ ਤੇ ਗਰਮ ਕੱਪੜੇ, ਕੰਬਲ, ਕੋਟੀਆਂ ਹਰ ਸਾਲ ਡੇਰੇ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਆ। ਰੰਧਾਵਾ ਟਰਸਟ, ਪਾਤਸ਼ਾਹੀ ਟਰਸਟ ਬਹੁਤ ਅੱਛੇ ਕੰਮ ਕਰਦੇ, ਸਮਾਜਿਕ ਕੰਮ ਕਰਦੇ ਨੇ। ਹਰ ਸਾਲ ਹੀ ਇਹ ਲੋੜਵੰਦਾਂ ਨੂੰ ਰਾਸ਼ਨ ਤੇ ਗਰਮ ਕੱਪੜੇ ਵਿਤਰਿਤ ਕਰਦੇ ਨੇ। ਅੱਜ ਵੀ ਕਰੀਬ 200 ਦੇ ਕਰੀਬ ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਡੇਰੇ ਵੱਲੋਂ ਇਹ ਸੇਵਾ ਨਿਭਾਈ ਗਈ ਆ। ਅਸੀਂ ਗ੍ਰਾਮ ਪੰਚਾਇਤ ਵਡਾਲਾ ਵੱਲੋਂ ਡੇਰੇ ਦਾ ਧੰਨਵਾਦ ਕਰਦੇ ਹਾਂ। ਅਸੀਂ ਵੀ ਹਮੇਸ਼ਾ ਡੇਰੇ ਦੇ ਨਾਲ ਸਮਾਜਿਕ ਕੰਮਾਂ 'ਚ, ਵਧੀਆ ਕੰਮਾਂ 'ਚ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਡੇਰੇ ਦੀ ਟਰਸਟ ਦਾ ਅਸੀਂ ਹਮੇਸ਼ਾ ਹੀ ਧੰਨਵਾਦ ਕਰਦੇ ਹਾਂ।
ਇਸ ਦੇ ਨਾਲ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਆਉਣ ਵਾਲੇ ਸਮੇਂ 'ਚ ਕੀ?
ਦੇਖੋ, ਡੇਰੇ ਵੱਲੋਂ ਜੀ ਹਮੇਸ਼ਾ ਹੀ ਸੁਨੇਹਾ ਰਹਿੰਦਾ ਆ ਕਿ ਨਸ਼ੇ ਛੱਡੋ, ਕੋਹੜ ਛੱਡੋ ਤੇ ਸਿਹਤਾਂ ਵੀ ਵਧੀਆ ਰੱਖੋ ਤੇ ਜੋ ਸਮਾਜ ਦੇ ਵਿੱਚ ਕੁਰੀਤੀਆਂ ਆ ਜਾਂ ਨਸ਼ੇ ਆ ਜਾਂ ਹੋਰ ਵੀ ਕਿਸੇ ਤਰ੍ਹਾਂ ਦੀਆਂ ਕੁਰੀਤੀਆਂ ਨੇ, ਉਹਨਾਂ ਨੂੰ ਦੂਰ ਕਰਨ ਲਈ ਸਮੇਂ-ਸਮੇਂ ਡੇਰੇ ਵੱਲੋਂ ਮੈਸੇਜ ਦਿੱਤਾ ਜਾਂਦਾ ਜੀ।
ਠੀਕ ਹੈ, ਆਪਣਾ ਪੂਰਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਅਸ਼ਵਨੀ ਕੁਮਾਰ ਬੱਬੂ ਜੀ।
ਠੀਕ ਹੈ।
ਅੱਜ ਸਮੂਹ ਪੰਚਾਇਤ ਤੇ ਪਿੰਡ ਵਾਸੀਆਂ ਵਾਸਤੇ ਬਹੁਤ ਵਧੀਆ ਉਪਰਾਲਾ ਸਾਡੇ ਡੇਰਾ ਰੰਧਾਵਾ ਪਾਤਸ਼ਾਹੀ ਟਰਸਟ ਵੱਲੋਂ ਕੀਤਾ ਗਿਆ ਹੈ। ਹਰ ਸਾਲ ਦੀ ਤਰ੍ਹਾਂ ਤਕਰੀਬਨ 25 ਸਾਲ ਹੋ ਗਏ ਨੇ, ਅਸੀਂ ਇਸੇ ਤਰ੍ਹਾਂ ਹੀ ਲੋੜਵੰਦਾਂ ਨੂੰ ਸਵੈਟਰ, ਕੋਟੀਆਂ, ਰਾਸ਼ਨ ਆਦਿ ਸਾਰਾ ਕੁਝ ਵੰਡਦੇ ਰਹਿੰਦੇ ਹਾਂ। ਔਰ ਹੋਰ ਵੀ ਅਸੀਂ ਸਮਾਜਿਕ ਕੰਮ ਜਿਸ ਤਰ੍ਹਾਂ ਵੀ ਸਮਾਜ ਦੇ ਵਿੱਚ ਲੋੜ ਪੈਂਦੀ ਏ, ਲੋੜ ਮੁਤਾਬਕ ਮੈਡੀਕਲ ਸਹੂਲਤ ਹੋ ਗਈ ਜਾਂ ਡੈੱਡ ਬੋਡੀ ਸੰਭਾਲ ਘਰ ਹੋ ਗਿਆ, ਫ੍ਰੀ ਸੇਵਾ ਅਸੀਂ ਡੇਰੇ ਵੱਲੋਂ ਲੋੜ ਪੈਣ ਤੇ ਕਿਸੇ ਜਾਤ ਧਰਮ ਤੋਂ ਉੱਪਰ ਉੱਠ ਕੇ ਇਹ ਅਸੀਂ ਸੇਵਾ ਨਿਭਾ ਰਹੇ ਹਾਂ ਔਰ ਅੱਗੇ ਵੀ ਨਿਭਾਉਂਦੇ ਰਵਾਂਗੇ।
ਤੁਸੀਂ ਅੱਜ ਦੇ ਇਸ ਦੇ ਮੌਕੇ ਤੇ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਹਾਂਜੀ, ਬਿਲਕੁਲ। ਅਸੀਂ ਪਿੰਡ ਵਾਸੀਆਂ ਨੂੰ ਔਰ ਜੋ ਇਕੱਤਰ ਹੋਏ ਸਾਰੇ ਪੰਚਾਇਤ ਵਾਲੇ ਨੇ, ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਰਲ ਮਿਲ ਕੇ ਪਿਆਰ ਨਾਲ ਰਹਿਣਾ ਚਾਹੀਦਾ ਹੈ, ਨਸ਼ਿਆਂ ਨੂੰ ਛੱਡਣਾ ਚਾਹੀਦਾ ਹੈ। ਨਸ਼ਿਆਂ ਦੇ ਨਾਲ ਕਈ ਘਰ, ਅੱਜ ਤੱਕ ਹਜ਼ਾਰਾਂ ਨੌਜਵਾਨ ਮਰ ਚੁੱਕੇ ਨੇ ਔਰ ਕੁਝ ਮਰਨ ਦੀ ਕਗਾਰ ਤੇ ਨੇ। ਇਸ ਕਰਕੇ ਹਰ ਇੱਕ ਘਰ ਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਨਸ਼ਿਆਂ ਨੂੰ ਛੱਡੋ, ਸਿਹਤ ਨੂੰ ਸੰਭਾਲੋ, ਆਪਦੇ ਪਰਿਵਾਰ ਨੂੰ ਸੰਭਾਲੋ।
ਆਪਣਾ ਪੂਰਾ ਨਾਮ ਦੱਸ ਦਿਓ।
ਮੇਰਾ ਨਾਮ ਗੁਰਦੇਵ ਸਿੰਘ, ਮੈਂ ਡੇਰਾ ਰੰਧਾਵਾ ਪਾਤਸ਼ਾਹੀ ਟਰਸਟ ਦਾ ਟਰਸਟੀ ਹਾਂ। ਸੋ ਇੰਨਾ ਹੀ ਕਹਿੰਦਾ ਆ, ਖਿਮਾ ਦਾ ਜਾਚਕ ਹਾਂ। ਸਾਰੇ ਪਰਿਵਾਰਾਂ ਨੂੰ, ਸਾਰੇ ਪਿੰਡ ਵਾਸੀਆਂ ਨੂੰ, ਪੰਚਾਇਤ ਨੂੰ ਜੀ ਆਇਆਂ ਕਹਿੰਦੇ ਆ, ਸਭ ਦਾ ਧੰਨਵਾਦ।